ਲਾਇਆ ਲਾਇਆ ਓਏ ਓਏ ਹਾਏ ਓਏ
ਬਾਬਾ ਤੋੜਾਂਗੇ ਅਸੀਂ।
ਓਏ ਓਏ, ਮੈਂ ਲਾਇਆ ਜੀ, ਮੈਂ ਲਾਇਆ ਲਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜਿਹੜੀ ਸੇਵਾ ਹੈ, ਇਹ ਦਾਸ ਤੇ ਦਾਸ ਦੇ ਸਿੰਘਾਂ ਵੱਲੋਂ ਕੀਤੀ ਗਈ ਆ। ਸੇਵਾ ਦਾ ਮੁੱਖ ਕਾਰਨ ਕੀ ਆ ਕਿ ਇਹ ਗੁਰੂ ਘਰ ਦੇ ਗ੍ਰੰਥੀ ਸਿੰਘ ਨੇ, ਗੁਰੂ ਘਰ ਦੇ ਵਜ਼ੀਰ ਨੇ ਇੱਕ ਸਤਾਰਾਂ ਸਾਲ ਦੀ ਨਾਬਾਲਗ ਬੱਚੀ ਦੇ ਨਾਲ ਅਸ਼ਲੀਲ ਹਰਕਤ ਕੀਤੀ ਆ। ਤੇ ਅੱਗੇ ਤੁਸੀਂ ਵੀਡੀਓ ਨੂੰ ਸੁਣ ਸਕਦੇ ਹੋ ਕਿ ਬੱਚੀ ਦਾ ਬਿਆਨ ਕੀ ਆ, ਤੇ ਉਸ ਤੋਂ ਬਾਅਦ ਗ੍ਰੰਥੀ ਸਿੰਘ ਵੀ ਇਸ ਚੀਜ਼ ਨੂੰ ਮੰਨਿਆ ਕਿ ਉਹਨੇ ਇਹ ਗਲਤ ਹਰਕਤ ਕੀਤੀ ਆ। ਤੇ ਗੁਰੂ ਘਰ ਦਾ ਵਜ਼ੀਰ ਹੋਣ ਦੇ ਨਾਤੇ, ਇੱਕ ਗੁਰੂ ਦਾ ਸਿੰਘ ਹੋਣ ਦੇ ਨਾਤੇ ਇਹਨੂੰ ਖਾਲਸਾ ਰਵਾਇਤਾਂ ਅਨੁਸਾਰ ਜਿਹੜਾ ਇਹਨੂੰ ਇਹਦਾ ਦੰਡ ਦਿੱਤਾ ਗਿਆ, ਇਹਨੂੰ ਇਹਦੀ ਬਣਦੀ ਸਜ਼ਾ ਦਿੱਤੀ ਗਈ ਆ। ਤੇ ਇਹ ਸਾਰਿਆਂ ਲਈ ਵਾਰਨਿੰਗ ਆ ਕਿ ਕਿਸੇ ਵੀ ਧੀ ਭੈਣ ਨੂੰ ਹੱਥ ਪਾਉਣ ਤੋਂ ਪਹਿਲਾਂ ਇਹ ਜ਼ਰੂਰ ਯਾਦ ਰੱਖਿਓ ਕਿ ਪੰਜਾਬ ਦੇ ਵਿੱਚ ਹਜੇ ਪੰਜਾਬ ਦੇ ਰਾਖੇ ਜਿਉਂਦੇ ਆ। ਸਾਰੀ ਵੀਡੀਓ ਨੂੰ ਅੱਗੇ ਜ਼ਰੂਰ ਦੇਖਦਿਆਂ ਹੋਇਆ ਜਾਇਓ, ਬੱਚੀ ਤੇ ਇਹਦੇ ਬਿਆਨ ਸੁਣਦੇ ਹੋਏ ਜਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸ਼ੀਸ਼ੇ ਲੱਗੇ ਸੀ ਉੱਤੇ ਤੇ ਉਹਨਾਂ ਨੇ ਉ- ਸ਼ੀਸ਼ਿਆਂ ਦੇ ਉੱਤੇ ਨਾ ਪਰਦੇ ਪਾਤੇ। ਮੈਨੂੰ ਨਹੀਂ ਪਤਾ ਸੀ ਕਿਹੋ ਜਿਹਾ ਕੁਝ ਕਰਨਗੇ ਉਹ।
ਹਾਂ।
ਤੇ ਉਹਨਾਂ ਨੇ ਵੀ ਮੈਨੂੰ ਆਂਦੇ ਨਾ ਵੀ ਮੁੰਡੇ ਅਟਰੈਚ ਹੁੰਦੇ ਆ, ਵੀ ਇਹਦਾ ਕਰਕੇ ਇਹਦਾ ਕਰਕੇ ਅਟਰੈਚ ਹੁੰਦੇ ਆ ਮੁੰਡੇ, ਐਵੇਂ ਕਰਨ ਲੱਗ ਗਏ ਗੱਲਾਂ।
ਹੂੰ। ਠੀਕ ਹੈ।
ਤੇ ਬਾਅਦ ਚ ਮੈਨੂੰ ਕਹਿੰਦੇ ਨਾ ਤੇਰੀ ਸ਼ਰਟ ਉੱਤੇ ਕਰ, ਤੇ ਮੈਂ ਕੀਤੀ ਨਹੀਂ।
ਹੂੰ।
ਤੇ ਬਾਅਦ ਚ ਮੇਰੇ ਇੱਥੇ ਐਵੇਂ ਹੱਥ ਲਾ ਕੇ ਚੈਸਟ ਤੇ, ਤੇ ਉਸ ਤੋਂ ਬਾਅਦ ਨਾ ਵੀ ਕਹਿੰਦੇ ਮੁੰਡੇ ਦੇ ਨਾਲ ਅਟਰੈਚ ਹੁੰਦੇ, ਤੂੰ ਆਹ ਦਵਾਈ ਲੈ ਲਿਆ ਕਰ, ਆਹ ਦਵਾਈ ਲੈ ਲਿਆ ਕਰ।
ਹੂੰ ਹੂੰ। ਹੂੰ।
ਮੈਂ ਕੁਛ ਨਹੀਂ ਬੋਲੀ, ਬਸ ਮੈਂ ਹਾਂ ਚ ਹਾਂ ਮਿਲਾਈ ਗਈ।
ਠੀਕ ਹੈ।
ਤੇ ਬਾਅਦ ਚ ਵੀ ਮਤਲਬ ਮੇਰੇ ਪੇਟ ਤੇ ਹੱਥ ਲਾਉਣ ਲੱਗ ਗਏ।
ਹੂੰ।
ਵੀ ਪੇਟ ਤੇ ਹੱਥ ਲਾਉਣ ਲੱਗੇ ਤੇ ਬਾਅਦ 'ਚ ਇੱਥੇ ਪੇਟ ਤੇ ਹੱਥ ਲਾਉਂਦੇ ਲਾਉਂਦੇ ਨੀਚੇ ਲੈ ਗਏ। ਮੈਂ ਧੱਕਾ, ਮੈਂ ਮਤਲਬ ਪਿੱਛੇ, ਮੈਂ ਪਿੱਛੇ ਨੂੰ ਹੋ ਗਈ।
ਹੂੰ।
ਤੇ ਉਹ ਕਹਿੰਦੇ ਨਾ, ਬਾਅਦ ਚ ਮੈਨੂੰ ਕਹਿਣ ਲੱਗੇ ਕਿਸੇ ਤੋਂ ਤਾਂ ਕਦੇ ਤਾਂ ਤੂੰ ਲਵਾਏਂਗੀ ਕਿਸੇ ਤੋਂ, ਵੀ ਐ ਘਬਰਾਉਣ ਦੀ ਲੋੜ ਨਹੀਂ।
ਹੂੰ।
ਕਹਿੰਦਾ ਰੋਜ਼ ਆਇਆ ਕਰ ਮੈਨੂੰ ਆਂਦਾ ਤੇ
ਤੁਸੀਂ ਹੱਥ ਲਾਇਆ ਉਹਦੇ ਗੱਲ ਗੁਪਤੰਗਾਂ ਤੇ ਲਾਇਆ ਸੀ?
ਹਾਂਜੀ। ਹਾਂਜੀ।
ਛਾਤੀ ਹੱਥ ਲਾਇਆ?
ਲਾਇਆ ਜੀ, ਹਾਂਜੀ।
ਪਰ ਤੂੰ ਉਹਦੇ ਹੱਥ ਲਾਇਆ ਨਾ?
ਹਾਂਜੀ।
ਹੱਥ ਤਾਂ ਲਾਇਆ।
ਲਾਇਆ ਜੀ।
ਅਸੀਂ ਤੈਨੂੰ ਇਹ ਨਹੀਂ ਕਹਿੰਦੇ ਤੂੰ ਉਹਦੇ ਨਾਲ ਸੈਕਸ ਕੀਤਾ, ਫਿਜ਼ੀਕਲ ਕੀਤਾ, ਠੀਕ ਹੈ, ਪਰ ਹੱਥ ਤੂੰ ਲਾਇਆ।
ਹਾਂ, ਨਹੀਂ ਜੀ, ਗਲਤ ਕੰਮ ਕੀਤਾ। ਹਾਂਜੀ।
ਉਹਦੇ ਨਾਲ ਗੱਲਾਂ ਕਰੀਆਂ ਕਿ ਮੁੰਡੇ ਇਦਾਂ ਅਟਰੈਕਟ ਹੁੰਦੇ, ਉਦਾਂ ਹੁੰਦੇ ਆ, ਜੋ ਵੀ ਗੱਲਾਂ ਆ।
ਇਹ ਕਰੀਆਂ ਗੱਲਾਂ?
ਗੱਲਾਂ ਕਰੀਆਂ?
ਝੂਠ ਨਹੀਂ ਬੋਲਣਾ ਹੁਣ।
ਕੀਤੀਆਂ ਜੀ।
ਕੀਤੀਆਂ ਨਾ?
ਫੇਰ?
ਕਿਉਂ ਕੀਤੀਆਂ ਸੀ? ਜਵਾਬ ਦੱਸ।
ਲਾਇਆ ਜੀ, ਲਾਇਆ ਜੀ, ਲਾਇਆ ਲਾਇਆ ਓਏ ਓਏ ਹਾਏ ਓਏ
ਬਾਬਾ ਤੋੜਾਂਗੇ ਅਸੀਂ।
ਓਏ ਓਏ, ਮੈਂ ਲਾਇਆ ਜੀ, ਮੈਂ ਲਾਇਆ ਲਾਇਆ ਆਏ ਓਏ।
ਝੂਠ ਕਾਹਨੂੰ ਬੋਲਦਾ? ਝੂਠ ਕਾਹਨੂੰ ਬੋਲਦਾ?